ਸੋ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਨੇ ਇਸ ਸਮੇਂ। ਸੋ ਇਹ ਇਹ ਤਸਵੀਰਾਂ, ਇਹ ਤੁਸੀਂ ਦੇਖ ਸਕਦੇ ਹੋ ਫੋਟੋ ਜਿਹੜੀਆਂ ਨੇ ਆਈਆਂ ਨੇ, ਇਹ ਲੇਡੀਜ਼ ਨੇ ਜਿਨ੍ਹਾਂ ਦਾ ਜਿਹੜਾ ਹੈਗਾ ਕਾਗਜ਼ ਫਾੜੇ ਗਏ ਨੇ। ਇਹ ਜਿਹੜੇ ਵਿਅਕਤੀ ਨੇ ਤੁਸੀਂ ਦੇਖ ਸਕਦੇ ਹੋ। ਬਾਈ, ਇਹ ਕਿਉਂ ਕਿਉਂ ਕਰ ਰਹੇ ਹੋ ਜੀ? ਕੀ ਨਾਮ ਹੈ ਤੁਹਾਡਾ? ਕੀ ਨਾਮ ਹੈ ਵੀਰੇ? ਕੀ ਨਾਮ ਹੈ ਜੀ ਆਪਣਾ? ਫੇਰ ਆਣਗੇ ਨਹੀਂ, ਖੜ ਜਾਓ ਜੀ। ਇਹ ਲੋ ਜੀ, ਭਰਾ ਇਹ ਤੁਹਾਡਾ, ਲੋ। ਚਲੋ, ਕਿੱਥੇ ਜਾਓਗੇ? ਸੋ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਨੇ ਇਸ ਸਮੇਂ। ਸੋ ਇਹ ਇਹ ਤਸਵੀਰਾਂ, ਇਹ ਤੁਸੀਂ ਦੇਖ ਸਕਦੇ ਹੋ ਫੋਟੋ ਜਿਹੜੀਆਂ ਨੇ ਆਈਆਂ ਨੇ, ਇਹ ਲੇਡੀਜ਼ ਨੇ ਜਿਨ੍ਹਾਂ ਦਾ ਜਿਹੜਾ ਹੈਗਾ ਕਾਗਜ਼ ਫਾੜੇ ਗਏ ਨੇ। ਇਹ ਜਿਹੜੇ ਵਿਅਕਤੀ ਨੇ ਤੁਸੀਂ ਦੇਖ ਸਕਦੇ ਹੋ। ਬਾਈ, ਇਹ ਕਿਉਂ ਕਿਉਂ ਕਰ ਰਹੇ ਹੋ ਜੀ? ਕੀ ਨਾਮ ਹੈ ਤੁਹਾਡਾ? ਕੀ ਨਾਮ ਹੈ ਵੀਰੇ? ਕੀ ਨਾਮ ਹੈ ਜੀ ਆਪਣਾ? ਫੇਰ ਆਣਗੇ ਨਹੀਂ, ਖੜ ਜਾਓ ਜੀ। ਇਹ ਲੋ ਜੀ, ਭਰਾ ਇਹ ਤੁਹਾਡਾ, ਲੋ। ਚਲੋ।
ਜਤਿੰਦਰ ਸਿੰਘ, ਪਿੰਡ ਝਲੇੜੀ ਦੇ ਰਹਿਣ ਵਾਲੇ ਆ ਜੀ।
ਹਾਂਜੀ, ਇਹ ਕੌਣ ਨੇ ਜੀ?
ਇਹ ਦੂਜੀ ਪਾਰਟੀ ਦੇ ਨੇ, ਫਾਈਲ ਖੋਹ ਲੈ।
ਇਹ ਕਹਿੰਦਾ ਭਰਾ ਹੈ ਮੇਰਾ।
ਨਾ ਨਾ, ਭਰਾ ਭਰੂ ਕੋਈ ਸਾਡੇ ਨੂੰ ਅਸੀਂ ਨਹੀਂ ਜਾਣਦੇ।
दूसरे यहाँ हमारे कोई नहीं है। ये जनानी की ਹੱਥਾ ਪਾਈ।
ਕਿਹੜੇ ਨੇ, ਕਿਹੜਾ ਪਿੰਡ ਹੈ ਜੀ ਤੁਹਾਡਾ?
ਮਦਨਪੁਰ ਝਲੇੜੀ ਜੀ।
ਤੇ ਉਹ ਕੌਣ ਨੇ ਜੀ? ਉਹ ਕੌਣ ਹੈ ਜੀ?
ਪਤਾ ਨਹੀਂ ਕੌਣ ਹੈ ਜੀ।
ਧੱਕਾ ਕਰ
ਜੀ।
ਧੱਕਾ ਕਰਿਆ ਜੀ ਮੇਰੇ ਗੈਲ, ਜਨਾਨੀ ਗੈਲ ਇਸਨੇ।
ਤੁਸੀਂ ਕਿਹੜੀ ਉਸ ਤੋਂ ਭਰਨੀ ਸੀਗੀ?
ਅਸੀਂ ਕਾਂਗਰਸ ਤੋਂ ਜੀ।
ਕਾਂਗਰਸ ਤੇ ਜੀ।
ਤੇ ਬਲਾਕ ਕਿਹੜਾ ਸੀਗਾ ਤੁਹਾਡਾ?
ਹਾਂਜੀ।
ਕਿਹੜੇ ਬਲਾਕ ਤੋਂ ਭਰ ਰਹੇ ਹੋ?
ਅਸੀਂ ਘਨੌਰ ਤੋਂ ਦੇ।
ਖੋਸ ਲੈ ਗਏ।
ਕਿਆ ਨਾਮ ਹੈ ਜੀ ਤੁਹਾਡਾ?
ਜੋਨੀ ਦੇਵੀ ਹੈ ਜੀ।
ਤੇ ਕਿਹੜੀ ਉਸ ਤੋਂ ਹੈ ਜੀ ਤੁਸੀਂ? ਕਿੱਥੋਂ ਫਾਰਮ ਭਰ ਰਹੇ ਹੋ?
ਕਿਹੜੀ ਪਾਰਟੀ ਤੋਂ ਫਾਰਮ ਭਰ ਰਹੇ ਹੋ ਜੀ?
ਕਾਂਗਰਸ।
ਕਾਂਗਰਸ ਤੇ ਜੀ।
ਕੀ ਹੋਇਆ ਜੀ ਹੁਣ ਤੁਹਾਡੇ ਨਾਲ incident?
ਮਾਥਾ ਪਾਈ ਕਰੀ ਜੀ ਬੰ- ਬੰਦੇ ਨੇ ਜੀ।
ਫਾਈਲ ਭਰਨ
ਫਾਈਲ ਖੋਸ ਲਈ ਮੇਰੇ ਪਾਸ ਤੇ ਜੀ।
ਕੌਣ ਹੈ ਉਹ ਬੰਦਾ?
ਕੌਣ ਹੈ?
ਪਤਾ ਨਹੀਂ ਜੀ, ਕੋਈ ਆਸਾਨ ਜਾਣਕਾਰ ਨਹੀਂ ਕੋਈ ਹੈ।
ਪਾਰਟੀ ਦਾ ਝਾੜੂ ਝੂੜੂ ਹਲਦਾ ਜੀ।
ਹਾਂਜੀ।
ਇਹ ਧੱਕਾ ਕੀਤਾ ਜੀ।
ਧੱਕਾ ਕਰਿਆ ਜੀ ਸਾਡੇ ਘਰ।
ਨਹੀਂ, ਇਹ
ਭੱਜ ਗਿਆ ਤੁਹਾਡੇ ਸਾਹਮਣੇ, ਪਿੱਛੇ ਭੱਜੇ ਆ ਜੀ, ਲੈ ਕੇ ਕਾਗਜ਼ ਖੋਹ ਲੈ ਗਏ ਨੇ ਹੱਥੋਂ ਪਾਈ।
ਭੱਜ ਗਿਆ ਜੀ ਲੈ ਕੇ।
ਉਹ ਕਹਿੰਦਾ ਮੇਰਾ ਭਰਾ ਹੈ ਜੀ।
ਨਹੀਂ ਜੀ, ਕੋਈ ਭਰਾ ਭਰੂ ਨਹੀਂ ਸਾਡਾ, ਕੋਈ ਨਹੀਂ ਹੈ।
ਫਾਈਲ ਕਿੱਥੋਂ ਫ- ਫੜੀ ਤੁਹਾਡੀ ਉਹਨੇ?
ਅ, ਫਾਈਲ ਯਹੀਂ ਤੇ ਖੜੇ ਤੇ ਜੀ।
ਹੈ ਜੀ।
ਕਿਹੜੇ ਆਫਿਸ ਦੇ ਬਾਹਰੋਂ ਜੀ ਇਹ?
ਪਤਾ ਹੈ।
ਇਹ ਤੇ ਕਾਗਜ਼ ਭਰਨ ਦੇ ਦਫ਼ਤਰ ਦੇ ਬਾਹਰ ਹੀ ਖੋਲੀ।
ਬਾਹਰ ਬਾਹਰ ਹੋਤੀ ਜੀ ਅ, ਉਸਦੇ ਦਫ਼ਤਰ ਤੇ।
ਪੁਲਿਸ ਪੁਲਿਸ ਵਗੈਰਾ ਵੀ ਖੜੀ ਆ ਉਰੇ?
ਹਾਂਜੀ, ਬਾਹਰ ਖੜੀ ਹੈ ਜੀ ਪੁਲਿਸ ਵੀ। ਪਤਾ ਨਹੀਂ ਜੀ ਕਿੱਥੇ ਵੜਿਆ ਜੀ।
ਜਤਿੰਦਰ ਸਿੰਘ, ਪਿੰਡ ਝਲੇੜੀ ਦੇ ਰਹਿਣ ਵਾਲੇ ਆ ਜੀ।
ਹਾਂਜੀ, ਇਹ ਕੌਣ ਨੇ ਜੀ?
ਇਹ ਦੂਜੀ ਪਾਰਟੀ ਦੇ ਨੇ, ਫਾਈਲ ਖੋਹ ਲੈ।
ਇਹ ਕਹਿੰਦਾ ਭਰਾ ਹੈ ਮੇਰਾ।
ਨਾ ਨਾ, ਭਰਾ ਭਰੂ ਕੋਈ ਸਾਡੇ ਨੂੰ ਅਸੀਂ ਨਹੀਂ ਜਾਣਦੇ।
दूसरे यहाँ हमारे कोई नहीं है। ये ਜਨਾਨੀ ਕੀ ਹੱਥਾ ਪਾਈ।
ਕਿਹੜੇ ਨੇ, ਕਿਹੜਾ ਪਿੰਡ ਹੈ ਜੀ ਤੁਹਾਡਾ?
ਮਦਨਪੁਰ ਝਲੇੜੀ ਜੀ।
ਤੇ ਉਹ ਕੌਣ ਨੇ ਜੀ? ਉਹ ਕੌਣ ਹੈ ਜੀ?
ਪਤਾ ਨਹੀਂ ਕੌਣ ਹੈ ਜੀ।
ਧੱਕਾ ਕਰ
ਜੀ।
ਧੱਕਾ ਕਰਿਆ ਜੀ ਮੇਰੇ ਗੈਲ, ਜਨਾਨੀ ਗੈਲ ਇਸਨੇ।
ਤੁਸੀਂ ਕਿਹੜੀ ਉਸ ਤੋਂ ਭਰਨੀ ਸੀਗੀ?
ਅਸੀਂ ਕਾਂਗਰਸ ਤੋਂ ਜੀ।
ਕਾਂਗਰਸ ਤੇ ਜੀ।
ਤੇ ਬਲਾਕ ਕਿਹੜਾ ਸੀਗਾ ਤੁਹਾਡਾ?
ਹਾਂਜੀ।
ਕਿਹੜੇ ਬਲਾਕ ਤੋਂ ਭਰ ਰਹੇ ਹੋ?
ਅਸੀਂ ਘਨੌਰ ਤੋਂ ਦੇ।
ਖੋਸ ਲੈ ਗਏ ਜੀ।
ਕਿਆ ਨਾਮ ਹੈ ਜੀ ਤੁਹਾਡਾ?
ਜੋਨੀ ਦੇਵੀ ਹੈ ਜੀ।
ਤੇ ਕਿਹੜੀ ਉਸ ਤੋਂ ਹੈ ਜੀ ਤੁਸੀਂ? ਕਿੱਥੋਂ ਫਾਰਮ ਭਰ ਰਹੇ ਹੋ?
ਕਿਹੜੀ ਪਾਰਟੀ ਤੋਂ ਫਾਰਮ ਭਰ ਰਹੇ ਹੋ ਜੀ?
ਕਾਂਗਰਸ।
ਕਾਂਗਰਸ ਤੇ ਜੀ।
ਕੀ ਹੋਇਆ ਜੀ ਹੁਣ ਤੁਹਾਡੇ ਨਾਲ incident?
ਮਾਥਾ ਪਾਈ ਕਰੀ ਜੀ ਬੰ- ਬੰਦੇ ਨੇ ਜੀ।
ਫਾਈਲ ਭਰਨ
ਫਾਈਲ ਖੋਸ ਲਈ ਮੇਰੇ ਪਾਸ ਤੇ ਜੀ।
ਕੌਣ ਹੈ ਉਹ ਬੰਦਾ?
ਕੌਣ ਹੈ?
ਪਤਾ ਨਹੀਂ ਜੀ, ਕੋਈ ਆਸਾਨ ਜਾਣਕਾਰ ਨਹੀਂ ਕੋਈ ਹੈ।
ਪਾਰਟੀ ਦਾ ਝਾੜੂ ਝੂੜੂ ਹਲਦਾ ਜੀ।
ਹਾਂਜੀ।
ਇਹ ਧੱਕਾ ਕੀਤਾ ਜੀ ਸਾਡੇ।
ਧੱਕਾ ਕਰਿਆ ਜੀ ਸਾਡੇ ਘਰ।
ਨਹੀਂ, ਇਹ
ਹੁਣ ਤੁਹਾਡੀ ਫਾਈਲ ਕਿੱਥੇ ਲੈ ਗਏ?
ਭੱਜ ਗਿਆ ਤੁਹਾਡੇ ਸਾਹਮਣੇ, ਪਿੱਛੇ ਭੱਜੇ ਆ ਜੀ, ਲੈ ਕੇ ਕਾਗਜ਼ ਖੋਹ ਲੈ ਗਏ ਨੇ, ਹੱਥੋਂ ਪਾਈ ਕਰ।
ਭੱਜ ਗਿਆ ਜੀ ਲੇਖ।
ਉਰੇ
ਉਹ ਕਹਿੰਦਾ ਮੇਰਾ ਭਰਾ ਹੈ ਜੀ।
ਆ ਜਾ ਕੋਈ ਸਾਡੀ
ਨਹੀਂ ਜੀ, ਕੋਈ ਭਰਾ
ਫਾਈਲ
ਰਿਸ਼ਤੇਦਾਰੀ
ਭਰੂ ਨਹੀਂ, ਸਾਡਾ ਕੋਈ ਨਹੀਂ ਹੈ।
ਫਾਈਲ ਕਿੱਥੋਂ ਫ- ਫੜੀ ਤੁਹਾਡੀ ਉਹਨੇ ਭੱਜਿਆ ਜੀ ਲੈ ਕੇ?
ਅਹ ਫੈਲ ਯਹੀਂ ਤੇ ਖੜੇ ਤੇ ਜੀ।
ਇਹ ਇੱਥੋਂ ਖੋਹੀ ਹੈ ਜੀ।
ਕਿਹੜੇ ਆਫਿਸ ਦੇ ਬਾਹਰੋਂ ਜੀ ਇਹ?
ਪਤਾ ਹੈ।
ਇਹ ਇਹਦੇ ਕਾਗਜ਼ ਭਰਨ ਦੇ ਦਫ਼ਤਰ ਦੇ ਬਾਹਰ ਹੀ ਖੋਹ ਲਈ ਸਾਡੇ ਤੋਂ।
ਬਾਹਰ ਬਾਹਰ ਹੋਤੀ ਜੀ ਅ, ਉਸਦੇ ਦਫ਼ਤਰ ਤੇ।
ਪੁਲਿਸ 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 ਵਗੈਰਾ ਵੀ ਖੜੀ ਆ ਉਰੇ ਕੋਈ ਕਿਸੇ
ਹਾਂਜੀ।
ਹਾਂਜੀ, ਬਾਹਰ ਖੜੀ ਹੈ ਜੀ ਪੁਲਿਸ ਵੀ। ਪਤਾ ਨਹੀਂ ਜੀ ਕਿੱਥੇ ਵੜਿਆ ਜੀ।